ਸਭ ਤੇ ਊਚ ਤਾਂ ਕੀ ਸੋਭਾ ਬਨੇ, ਨਾਨਕ ਇਹ ਗੁਣ
ਨਾਮ ਸੁਖ ਮਾਨੀ।
ਵਾਵਾ। ਸਭ ਤੇ
ਉੱਚ ਤਾ ਕੀ ਸੋਭਾ ਬਨੀ, ਨਾਨਕ
ਨਾਨਕ ਇਹ ਗੁਣ
ਨਾਮ ਸੁਖ ਮਾਨੀ।
ਨਾਨਕ ਇਹ ਗੁਣ ਨਾਮ ਸੁਖ ਮਾਨੀ।
ਗੁਣ ਨਾਮ ਸੁਖ ਮਾਨੀ।
ਨਾਨਕ ਇਹ ਗੁਣ ਨਾਮ ਸੁਖ ਮਾਨੀ।
ਗੁਣ ਨਾਮ ਸੁਖ ਮਾਨੀ।
ਨਾਨਕ ਇਹ ਗੁਣ ਨਾਮ ਸੁਖ ਮਾਨੀ।
ਗੁਣ ਨਾਮ ਸੁਖ ਮਾਨੀ।
ਨਾਨਕ ਇਹ ਗੁਣ ਨਾਮ ਸੁਖ ਮਾਨੀ। ਨਾਨਕ ਗੁਣ
ਨਾਮ ਸੁਖ ਮਾਨੀ।
ਸਭ ਤੇ ਊਚ ਤਾਂ ਕੀ ਸੋਭਾ ਬਨੀ, ਨਾਨਕ
ਗੁਣ ਨਾਮ ਸੁਖ ਮਾਨੀ।
ਵਾਵਾ। ਸਭ ਤੇ ਊਚ ਤਾਂ ਕੀ
ਸੋਭਾ ਬਨੀ, ਨਾਨਕ ਇਹ ਗੁਣ ਨਾਮ ਸੁਖ ਮਾਨੀ।
ਨੌਵੀਂ ਵਿਸ਼ੇਸ਼ਤਾ ਜਿਹੜੀ ਅੱਜ ਨੌਵੀਂ ਨਿਸ਼ਾਨੀ ਸਰਵਨ ਕਰਨ ਲੱਗੇ ਹੋ, ਜਿਵੇਂ ਅਤ ਜ਼ਰੂਰੀ ਗ੍ਰਸਤੀਆਂ ਲਈ ਇੱਕ ਇੱਕ ਰੋਮ ਜਿਹੜਾ ਨਾ ਗੁਰੂ ਅਰਜਨ ਦੇਵ ਜੀ ਦਾ ਦੇਣੀਆਂ ਨਹੀਂ ਦੇ ਸਕਦਾ, ਉਹ ਖਜ਼ਾਨਾ ਪਾਇਆ ਹੈ। Sukhmani Sahib Ji Di ਨੌਵੀਂ ਵਿਸ਼ੇਸ਼ਤਾਈ ਗੁਰੂ ਪਿਆਰਿਓ, ਇਹ ਸਾਡੇ ਪਰਦੇ ਵੀ ਕੱਜਦੀ ਹੈ। ਗੱਜ ਕੇ ਆਖੋ ਸਤਨਾਮ। ਪਰਦੇ ਵੀ ਕੱਜਦੀ ਹੈ। ਕਲਯੁਗ ਦਾ ਬਹੁਤ ਜ਼ੋਰ ਹੈ, ਕਈ ਕਮਜ਼ੋਰੀਆਂ ਹੁੰਦੀਆਂ ਜਾਂ ਨਹੀਂ ਵੀ ਹੁੰਦੀਆਂ ਤੇ ਦੂਸਰੇ ਕੋ ਬਰਦਾਸ਼ਤ ਸ਼ਕਤੀ ਨਹੀਂ।
ਆ ਇੰਗਲੈਂਡ ਦੇ ਜਿਹੜਾ ਵੀਜ਼ਾ ਲਾਉਂਦੇ ਆ ਨਾ, ਜਿੱਥੇ ਅਸੀਂ ਠਹਿਰੇ ਆ ਨਾ ਜੀ ਇੰਗਲੈਂਡ ਜਾ ਕੇ, ਉਹ ਆਪਸ ਵਿੱਚ ਉੱਥੋਂ ਦਾ ਵੱਡਾ ਅਫਸਰ ਵੀਜ਼ੇ ਲਾਉਣ ਵਾਲਾ ਤੇ ਜਿਹਦੇ ਘਰ ਠਹਿਰੇ ਆ ਨਾ, ਦੋਸਤ ਨੇ ਦੋਵੇਂ ਬੜੇ ਪੱਕੇ। ਇਹ ਤੁਸੀਂ ਅਖਬਾਰਾਂ 'ਚ ਵੀ ਪੜ੍ਹਿਆ ਹੋਵੇਗਾ, ਰੂਬਨ ਸਿੰਘ ਇੱਕ ਮਿਲੀਅਨ ਹੁੰਦੇ, ਇੱਕ ਬਿਲੀਅਨ ਹੁੰਦੇ, ਕਈ ਬਿਲੀਅਨ ਦਾ ਮਾਲਕ ਹੈ ਉਹ, ਸਭ ਤੋਂ ਅਮੀਰ ਸਿੱਖ ਜਿਹੜਾ ਛੱਬੀ ਸਾਲ ਦਾ, ਛੋਟੀ ਉਮਰ ਦਾ, ਇੰਗਲੈਂਡ ਵਿੱਚ। ਉਹਨੇ ਆਪਣੇ ਘਰ ਠਹਿਰਾਇਆ। ਮੈਂ ਹੈਰਾਨ ਸਾਂ, ਹੱਥੀਂ ਸੇਵਾ ਉਹਨੇ ਜਦੋਂ ਉਸ ਵੇਲੇ ਗੁਰੂ ਰਾਮਦਾਸ ਮੂੰਹ ਚੋਂ ਨਿਕਲਦਾ, ਬਾਬਾ ਜੀ ਅਸੀਂ ਤੇਰੇ ਨਿੱਕੇ ਜਿਹੇ ਰਾਗੀ, ਐਡਾ ਬਿਲੀਅਨ ਦਾ ਮਾਲਕ ਵੇਖੋ। ਮੇਰਾ ਖਿਆਲ ਤਿੰਨ ਕਰੋੜ ਦੀ ਕਾਰ ਲੈ ਕੇ ਆਇਆ ਵਿਚਾਰਾ, ਉਹਦਾ ਬੂਹਾ ਤਾਂ ਨੂੰ ਖੁੱਲਦਾ ਜੀ ਕਾਰ ਦਾ, ਇੱਕੋ ਕਾਰ ਹੈ ਸਾਰੇ ਇੰਗਲੈਂਡ 'ਚ ਉਹਦੇ ਕੋਲ। ਉਹਦਾ ਦੋਸਤ ਹੈ ਜਿਹੜਾ ਵੀਜ਼ੇ ਦਾ ਵੱਡਾ ਅਫਸਰ। ਤੇ ਮੈਨੂੰ ਉਹ ਕਹਿਣ ਲੱਗਾ, ਕਹਿੰਦਾ ਜਿਹੜਾ ਵੀਜ਼ੇ ਲਾਉਣ ਵਾਲਿਆਂ ਦੀ ਇਹਨਾਂ ਦਾ ਵੱਡਾ ਅਫਸਰ ਹੈ, ਮੇਰਾ ਦੋਸਤ ਹੈ, ਉਹ ਕਹਿੰਦਾ ਜਿਹੜੇ ਭਾਰਤੀ ਨੇ ਨਾ ਹਿੰਦੁਸਤਾਨੀ, ਕਹਿੰਦੇ ਇਹਨਾਂ ਦੀ ਬਹੁਤੀ ਸਾਨੂੰ ਪੜਤਾਲ ਕਰਨ ਦੀ ਲੋੜ ਨਹੀਂ ਰਹਿੰਦੀ, ਇਹਨਾਂ ਦੇ ਭਰਾ ਹੀ ਇਹਨਾਂ ਦੀਆਂ ਕਮਜ਼ੋਰੀਆਂ ਆ ਕੇ ਦੱਸ ਜਾਂਦੇ। ਆਖੋ ਸਤਨਾਮ, ਧਿਆਨ ਦੇਣਾ, ਇਹਨਾਂ ਦੇ ਪਿੰਡਾਂ ਦੇ ਹੀ, ਇਹਨਾਂ ਦੇ ਨੇੜੇ ਤੇੜੇ ਲਈ ਕਹਿੰਦੇ ਸਾਨੂੰ ਚਿੱਠੀਆਂ ਜਾਂ ਫੋਨ ਕਰ ਦਿੰਦੇ ਆ ਕਿ ਇਹ ਬੰਦਾ ਤੁਹਾਡੇ ਕੋਲ ਵੀਜ਼ਾ ਲਵਾਉਣ ਆਇਆ ਜੇ, ਇਹਦੀਆਂ ਇਹ ਫਲਾਣੀਆਂ ਫਲਾਣੀਆਂ ਕਮਜ਼ੋਰੀਆਂ ਜੇ, ਗਲਤ ਬੰਦਾ ਜੇ, ਇਸ਼ਾਰਾ ਲੈਣਾ। ਇਹ ਕਲਯੁੱਗ ਹੈ। ਇਤਨੀ ਬਰਦਾਸ਼ਤ ਸ਼ਕਤੀ ਇੱਕ ਅੰਗਰੇਜ਼ ਅਫਸਰ ਦੇ ਲਫ਼ਜ਼, ਕਹਿੰਦੇ ਇਹਨਾਂ ਦੀ ਪੜਤਾਲ ਦੀ ਲੋੜ ਨਹੀਂ, ਇਹਨਾਂ ਦੇ ਭਰਾ ਆਪੇ ਆ ਕੇ ਦੱਸ ਦਿੰਦੇ ਆ। ਹੋਰ ਵੀ ਕਈ ਪੱਖਾਂ ਤੋਂ ਇਹ Sukhmani Sahib Ji ਦੀ ਦਾਤ ਤੁਹਾਡੇ ਕੋਲ ਅਗਰ ਹੈ ਤੇ ਉਹ ਗੱਲ ਬਣ ਜਾਂਦੀ, ਅੱਖੀਆਂ 'ਚ ਘੱਟਾ ਤੇ ਮੂੰਹ 'ਚ ਡੱਟਾ ਤੇ ਬਿੜ ਬਿੜ ਤੱਕੇ ਤੇ ਬੋਲ ਨਾ ਸਕੇ। ਆਖੋ ਸਤਨਾਮ। ਉੱਚੀ ਕਰ, ਆਵਾਜ਼ ਉੱਚੀ ਕਰ, ਉਹ ਗੱਲ ਬਣ ਜਾਂਦੀ ਹੈ। Sukhmani Sahib Ji ਦੀ ਬਾਣੀ ਗੁਰੂ ਪਿਆਰਿਓ ਸਾਡੇ ਪਰਦੇ ਕਜਦੀ ਹੈ ਪ੍ਰਤੱਖ। ਗਜਨੀ ਤੋਂ ਤੁਹਾਨੂੰ ਪਤਾ ਇੱਕ ਭਾਈ ਕਟਾਰੂ ਦੀ ਵੀ ਸਾਖੀ ਸੁਣਦੇ ਹੋ, ਬਰਦਾਸ਼ਤ ਸ਼ਕਤੀ ਘੱਟ ਹੈ ਤਾਂ ਹੀ ਹੈ ਨਾ। ਗੁਰੂ ਅਰਜਨ ਦੇਵ ਜੀ ਨੇ ਉਹਨੂੰ ਆਖਿਆ ਸੀ ਸੱਚ ਬੋਲੀ, ਹੱਟੀ ਤੇ ਕਿਰਤ ਸਹੀ ਕਰੀ। ਉਹਨੇ ਬਚਨ ਮੰਨੇ ਸੀ ਭਾਈ ਕਟਾਰੂ ਨੇ। ਤੇ ਹੁਣ ਜਿਨ੍ਹਾਂ ਦੇ ਕੋਲੋਂ ਬਰਦਾਸ਼ਤ ਨਹੀਂ ਹੁੰਦਾ ਸੀ ਕਲਯੁਗ ਦੇ ਵਿੱਚ, ਤੇ ਫਿਰ ਉਹਨਾਂ ਨੇ ਹੀ ਵੱਟੇ ਬਦਲਾਤੇ ਸੀ ਨਾ। ਆਖੋ ਸਤਨਾਮ। ਤੇ ਉਸ ਭਾਈ ਕਟਾਰੂ ਕੋਲ ਗੁਰੂ ਅਰਜਨ ਦੇਵ ਜੀ ਦੀ ਗੁਰਬਾਣੀ ਦਾ ਆਸਰਾ ਸੀ। ਆਪਣੀ ਦੁਕਾਨ ਦੇ ਉੱਤੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਬੂਹੇ ਖੋਲ੍ਹਦਾ ਸੀ। ਤੇ ਮਹਿਕਮੇ ਵਾਲੇ ਵੱਟੇ ਵੀ ਚੈੱਕ ਕਰਨ ਆ ਗਏ ਸੀ। ਤੇ ਗੁਰੂ ਅਰਜਨ ਦੇਵ ਜੀ ਇੱਕ ਤਲੀ ਤੇ ਸਿੱਖ ਨੇ ਮਨਸੂਰੀ ਟਕਾ ਮੱਥਾ ਟੇਕਿਆ, ਕਦੀ ਸੱਜੀ ਤਲੇ ਰੱਖਦੇ ਸੀ, ਕਦੀ ਖੱਬੀ ਤਲੇ ਰੱਖਦੇ ਸੀ। ਸਿੱਖ ਕਹਿੰਦੇ ਮਹਾਰਾਜ ਕੀ ਕਰ ਰਹੇ ਹੋ? ਤੇ ਮਹਾਰਾਜ ਨੇ ਆਖਿਆ ਸੀ ਮੇਰਾ ਸਿੱਖ ਭਾਈ ਕਟਾਰੂ ਕਿਸੇ ਈਰਖਾ ਵਾਲੇ ਨੇ ਉਹਦੇ ਵੱਟੇ ਬਦਲਾਤੇ ਐ, ਇਹਦੀ ਸੋਭਾ ਨਹੀਂ ਬਰਦਾਸ਼ਤ ਹੁੰਦੀ, ਇਹਦੇ ਪਰਦੇ ਨੰਗੇ ਕਰਦੇ ਆ, ਮੈਂ ਉਹਦੇ ਪਰਦੇ ਕੱਜਦਾ ਪਿਆ। ਗੱਜ ਕੇ ਆਖੋ ਸਤਨਾਮ। ਕਹਿਣ ਤੋਂ ਭਾਵ ਸੰਸਾਰ ਐਸਾ ਹੈ ਜਿਹੜਾ ਚਾਹੁੰਦਾ ਇਹਦੇ ਪਰਦੇ ਨੰਗੇ ਹੋਣ ਤੇ ਸਵਾਦ ਲਈਏ। ਜਿਹਦੇ ਪੱਲੇ Sukhmani Sahib Ji Di Bani ਹੈ ਪਰਦੇ ਕੱਜਦੀ। ਗੁਰੂ ਕਿਰਪਾ ਕਰੇ। ਕਲਯੁਗ ਹੈ, ਸਾਡੇ ਬੱਚਿਆਂ 'ਚ, ਸਾਡੇ 'ਚ ਮਾਇਆ ਵੱਲੋਂ, ਕਰਜ਼ੇ ਵੱਲੋਂ, ਲੋਕਾਂ ਦੇ ਦੇਣ ਵੱਲੋਂ, ਵਾਸ਼ਨਾਵਾਂ ਵੱਲੋਂ ਕਈ ਕਮੀਆਂ ਹੁੰਦੀਆਂ ਨੇ। ਸੁਖਮਨੀ ਸਾਹਿਬ ਦਾ ਓਟ ਆਸਰਾ ਲੋ ਗੁਰੂ ਪਿਆਰਿਓ, ਇਹ ਪਰਦੇ ਵੀ ਕੱਜਦੀ ਹੈ। ਗੁਰੂ ਕਿਰਪਾ ਕਰੇ। ਆਓ ਜੀ ਇਹ ਪੜੋ ਪਿਆਰ ਦੇ ਨਾਲ, ਫਿਰ ਸਮਾਪਤੀ ਹੈ ਜੀ। ਸਭ ਤੇ ਊਚ ਤਾਂ ਕੀ ਸੋਭਾ ਬਾਣੀ, ਨਾਨਕ ਏ ਗੁਣ ਨਾਮ। ਸਭ ਤੇ ਊਚ ਤਾਂ ਕੀ ਸੋਭਾ।
ਨਾਨਕ ਏ ਗੁਣ ਨਾਮ ਸੁਖ ਮਾਨੀ।